ਚੈਨਲ Supan Udari ਵੇਖ ਰਹੇ ਸਾਰੇ ਦਰਸ਼ਕਾਂ ਦਾ ਮੇਰੇ ਯਾਨੀ ਖੁਸ਼ਪ੍ਰੀਤ ਸ਼ੇਰਗਿੱਲ ਵੱਲੋਂ ਨਿੱਘਾ ਸਵਾਗਤ ਹੈ। ਪਿਆਰੇ ਦਰਸ਼ਕੋ, ਅਸੀਂ ਤੁਹਾਡੇ ਰੂਬਰੂ ਕਰਦੇ ਹੁੰਨੇ ਆ ਇਲਾਕੇ ਦੀ ਨਾਮਵਰ ਸ਼ਖਸੀਅਤ, ਤੇ ਉਸੇ ਕੜੀ ਦੇ ਤਹਿਤ ਅੱਜ ਇੱਕ ਬਹੁਤ ਹੀ ਖਾਸ ਸ਼ਖਸੀਅਤ ਨੂੰ ਅਸੀਂ ਤੁਹਾਡੇ ਰੂਬਰੂ ਕਰਨ ਲੱਗੇ ਹਾਂ, ਜਿਨ੍ਹਾਂ ਦਾ ਨਾਮ ਹੈ ਕਿਰਨਾ ਖਾਨ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਉਹਨਾਂ ਦਾ ਸਵਾਗਤ ਕਰਨਾ ਚਾਹਾਂਗੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Supan Udari ਤੇ।
ਹਾਂਜੀ ਮੈਡਮ ਖੁਸ਼ਪ੍ਰੀਤ, ਸਤਪਾਲ ਮਾਨ ਤੇ Supan Udari ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ, ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮੌਕਾ ਬਖਸ਼ਿਆ।
ਜੀ। ਤੇ ਮੈਮ, ਸਾਡੇ ਦਰਸ਼ਕ ਜਾਣਨਾ ਚਾਹੁੰਦੇ ਹੋਣਗੇ ਕਿ ਤੁਸੀਂ ਸਾਨੂੰ ਆਪਣੇ ਪਿਛੋਕੜ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ, ਮੈਂ ਬਠਿੰਡਾ ਜ਼ਿਲ੍ਹਾ ਦੇ ਵਿੱਚ ਪਿੰਡ ਸਰਦਾਰਗੜ੍ਹ ਦੀ ਰਹਿਣ ਵਾਲੀ ਹਾਂ ਜੀ, ਤੇ ਮੇਰੇ ਮੰਮੀ ਰਾਜ ਕੌਰ, ਜਿਨ੍ਹਾਂ ਦੀ ਕੁੱਖੋਂ ਮੈਂ ਜਨਮ ਲਿਆ, ਤੇ ਮੇਰੇ ਫਾਦਰ ਸਾਹਿਬ ਸ਼੍ਰੀ ਰਫੀ ਖਾਨ, ਜੋ ਕਿ ਮਾਸਟਰ ਰਿਟਾਇਰ ਨੇ।
ਤੇ ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਬਈ ਸੰਗੀਤ ਦੀ ਚੇਟਕ ਤੁਹਾਨੂੰ ਕਿਵੇਂ ਲੱਗੀ ਤੇ ਇਸ ਕਲਾ ਦੇ ਖੇਤਰ ਦੇ ਵਿੱਚ ਤੁਸੀਂ ਕਿਵੇਂ ਆਏ?
ਹਾਂਜੀ ਬਿਲਕੁਲ ਮੈਮ, ਜਦੋਂ ਮੈਂ ਛੋਟੀ ਹੁੰਦੀ ਸੀ, ਮਤਲਬ ਹਲੇ ਪੜ੍ਹਨਾ ਵੀ ਮੈਂ ਵੀ ਸਟਾਰਟ ਨਹੀਂ ਸੀ ਕੀਤਾ, ਤਾਂ ਨਾਨਕੇ ਜਾਇਆ ਕਰਦੀ ਸੀ ਅਕਸਰ। ਤਾਂ ਮੇਰੇ ਨਾਨਾ ਜੀ ਮਰਹੂਮ ਛੱਜੂ ਖਾਨ ਸਾਹਿਬ ਤੇ ਉਹਨਾਂ ਦੇ ਵੱਡੇ ਬੇਟੇ ਮੇਰੇ ਮਾਮਾ ਜੀ ਮਾਸਟਰ ਮਿੱਠੂ ਖਾਨ ਸਾਹਿਬ, ਉਹਨਾਂ ਨੇ ਮੈਨੂੰ ਮਤਲਬ ਇਸ ਵੈਸੇ ਜਿਵੇਂ ਗਾਇਕੀ ਦਾ ਦੇਖੋ ਸਾਡੀ ਘਰਾਣੇ ਦੇ ਵਿੱਚ ਹੀ ਸੀ, ਪਰ ਉਹਨਾਂ ਨੇ ਮੈਨੂੰ ਜਦੋਂ ਸੁਣਨਾ ਵੀ ਹਾਂ ਵੀ ਭਾਂਜਾ ਸੁਣਾਓ ਕੁਛ, ਤਾਂ ਢੋਲਕੀਆਂ ਬਾਜੇ ਵੀ ਅਕਸਰ ਸਾਡੇ ਘਰਾਂ ਵਿੱਚ ਹੁੰਦੇ ਹੀ ਨੇ, ਤਾਂ ਫਿਰ ਉਹਨਾਂ ਨੂੰ ਸੁਣ ਕੇ ਬੜਾ ਵਧੀਆ ਲੱਗਦਾ ਸੀ ਤੇ ਮੈਨੂੰ ਵੀ ਉੱਥੋਂ ਲੱਗਣ ਲੱਗਿਆ ਵੀ ਹਾਂ ਮੈਂ ਵੱਡੀ ਹੋ ਕੇ ਸਿੰਗਰ ਹੀ ਬਣਨਾ। ਪਰ ਮੈਂ ਹਮੇਸ਼ਾ ਪਲੇਬੈਕ ਸਿੰਗਰ ਦਾ ਹੀ ਸੋਚਿਆ ਸੀ ਤੇ ਇਹ ਨਹੀਂ ਸੋਚਿਆ ਸੀ ਵੀ ਕਦੇ ਮਤਲਬ ਜਿਵੇਂ ਅੱਜ ਕੱਲ੍ਹ ਦੀ ਗਾਇਕੀ ਚੱਲ ਰਹੀ ਹੈ, ਸਟੇਜੀ ਸ਼ੋਅ ਹੁੰਦੇ ਆ, ਇਹ ਕਦੇ ਨਹੀਂ ਸੋਚਿਆ ਸੀਗਾ। ਤੇ ਦੂਸਰੀ ਗੱਲ ਵੀ ਇਸ ਪਾਸੇ ਆਉਣ ਦੀ, ਤਾਂ ਜਦੋਂ ਮੈਂ ਪੜ੍ਹਦੀ ਹੁੰਦੀ ਸੀ ਮੈਮ, ਮੇਰੀ ਜਿਹੜੀ ਸਟੱਡੀ ਆ ਉਹ ਭਗਤਾ ਭਾਈ ਕਾ ਵਿਖੇ ਹੋਈ ਹੈ। ਉੱਥੇ ਮਾਸਟਰ ਰਣਜੀਤ ਸਿੰਘ ਪ੍ਰੀਤ, ਜਿਹੜੇ ਕਿ ਬਹੁਤ ਵਧੀਆ ਰਾਈਟਰ ਨੇ, ਉਹ ਜਿਹੜੇ ਕਿ ਹੁਣ ਇਸ ਦੁਨੀਆ 'ਚ ਨਹੀਂ ਰਹੇ, ਤਾਂ ਉਹਨਾਂ ਨੇ ਮੈਨੂੰ ਇਸ ਮਤਲਬ ਲਾਈਨ ਦੇ ਵਿੱਚ ਪਾਇਆ। ਤੇ ਸਟਾਰਟਿੰਗ ਦੇ ਵਿੱਚ ਉਹਨਾਂ ਨੇ ਮੈਨੂੰ ਇੱਕ ਗਾਣਾ ਲਿਖ ਕੇ ਦਿੱਤਾ ਸੀ। ਮੈਨੂੰ ਯਾਦ ਹੈ ਕਿ ਤੀਸਰੀ ਚੌਥੀ ਕਲਾਸ ਦੇ ਵਿੱਚ ਸੀ ਉਦੋਂ ਮੈਂ, ਤਾਂ ਉਹਨਾਂ ਨੇ ਮੈਨੂੰ ਇੱਕ ਗਾਣਾ ਲਿਖ ਕੇ ਦਿੱਤਾ ਸੀ ਧੀ ਦੇ ਸ਼ਿਕਵੇ, ਜਿਹੜੇ ਕਿ ਐਫ ਐਮ ਰੇਡੀਓ ਬਠਿੰਡਾ 'ਤੇ ਫਸਟ ਟਾਈਮ ਰਿਲੀਜ਼ ਹੋਇਆ ਸੀ, ਉਹ ਉੱਥੇ ਰਿਕਾਰਡ ਹੋਇਆ ਸੀ ਸੋਰੀ। ਤਾਂ ਉਸ ਤੋਂ ਬਾਅਦ ਬਸ ਉਹਨਾਂ ਨੇ ਜਿਵੇਂ ਮੈਨੂੰ ਇਸ ਲਾਈਨ ਦੇ ਵਿੱਚ ਅੱਗੇ ਦੀ ਅੱਗੇ ਕਲਾਸ ਟੂ ਅੱਗੇ ਦੀ ਅੱਗੇ ਜਿਹੜਾ ਹੈਗਾ ਉਹ ਸਟਾਰਟ ਕੀਤਾ।
ਜੀ। ਤੇ ਮੇਰਾ ਖਿਆਲ ਹੈ ਵੀ ਸਾਡੇ ਦਰਸ਼ਕ ਵੀ ਤੁਹਾਡੀ ਆਵਾਜ਼ ਨੂੰ ਆਵਾਜ਼ ਦਾ ਨਿੱਘ ਮਾਣਨਾ ਚਾਹੁੰਦੇ ਹੋਣਗੇ, ਸੁਣਨਾ ਚਾਹੁੰਦੇ ਹੋਣਗੇ, ਸੋ ਕੋਈ ਨਮੂਨਾ ਪੇਸ਼ ਹੋ ਜਾਏ ਫਿਰ।
ਹਾਂਜੀ ਜ਼ਰੂਰ। ਤੇਰੀ ਹਰ ਫਰਮਾਇਸ਼ ਕਰਾਂ ਪੂਰੀ, ਮੇਰੇ ਦਿਲ ਦੇ ਇਹੋ ਚਾਅ ਸੱਜਣਾ, ਤੇਰੀ ਖਾਤਰ ਬਦਨ ਗੁਲਾਬੀ ਤੇ ਮੈਂ ਆਈ ਕਾਲਾ ਜੋੜਾ ਪਾ ਸੱਜਣਾ। ਭਾਵੇਂ ਔਖਾ ਬੰਦ ਹੋਵੇ, ਭਾਵੇਂ ਔਖਾ ਬੰਦ ਹੋਵੇ, ਉਹ ਰੰਗ ਪਾਵਾਂਗੀ, ਜਿਹੜਾ ਤੈਨੂੰ ਪਸੰਦ ਹੋਵੇ। ਇਹ ਰੰਗ ਕਦੇ ਨਹੀਂ ਪਾਇਆ, ਤੈਨੂੰ ਪਾ ਕੇ ਹੁਣ ਵਿਖਾਇਆ। ਇਹ ਰੰਗ ਕਦੇ ਨਹੀਂ ਪਾਇਆ, ਤੈਨੂੰ ਪਾ ਕੇ ਹੁਣ ਵਿਖਾਇਆ। ਮੈਂ ਕਾਲਾ ਜੋੜਾ ਪਾਇਆ ਤੇਰੀ ਫਰਮਾਇਸ਼ ਤੇ, ਮੈਂ ਆਪਣਾ ਆਪ ਸਜਾਇਆ ਤੇਰੀ ਫਰਮਾਇਸ਼ ਤੇ।
ਜੀ, ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਆਪਣੀ ਪੜ੍ਹਾਈ ਲਿਖਾਈ ਦੇ ਨਾਲ ਸੰਬੰਧਿਤ ਵੀ ਕੁਝ ਜਾਣਕਾਰੀ ਦਿਓ ਕਿ ਤੁਸੀਂ ਜਿਵੇਂ ਦੱਸਿਆ ਕਿ ਬਠਿੰਡਾ ਨੂੰ ਬਿਲੋਂਗ ਕਰਦੇ ਹੋ, ਪਰ ਪਿੰਡ ਜਿਹੜਾ ਤੁਹਾਡਾ ਜੱਦੀ ਉਹ ਸਰਦਾਰਗੜ੍ਹ ਹੈ ਨਾ, ਤਾਂ ਕਿੱਥੋਂ ਤੁਸੀਂ ਪੜ੍ਹਾਈ ਕੀਤੀ? ਕਿਉਂਕਿ ਦੇਖੋ, ਆਪਾਂ ਕਹਿੰਦੇ ਹੁੰਦੇ ਹਾਂ ਵੀ ਸਕੂਲ ਦੀਆਂ ਕੁਝ ਹੋਰ ਯਾਦਾਂ ਹੁੰਦੀਆਂ ਨੇ, ਕਾਲਜ ਦੀਆਂ ਹੋਰ ਯਾਦਾਂ ਹੁੰਦੀਆਂ ਨੇ, ਤੇ ਅਕਸਰ ਅਸੀਂ ਜਦੋਂ ਸਕੂਲ ਕਾਲਜ ਦੇ ਵਿੱਚ ਪੜ੍ਹਦੇ ਹੁੰਦੇ ਹਾਂ ਤਾਂ ਉੱਥੋਂ ਹੀ ਸਾਡੀ ਸ਼ਖਸੀਅਤ ਦੇ ਵਿੱਚ ਨਿਖਾਰ ਆਉਣਾ ਸ਼ੁਰੂ ਹੁੰਦਾ ਕਿ ਇੱਕ ਬੱਚੇ ਨੇ ਵੱਡਾ ਹੋ ਕੇ ਕੀ ਬਣਨਾ।
ਬਿਲਕੁਲ।
ਉਹਨਾਂ ਦੇ ਅਧਿਆਪਕ ਹੁੰਦੇ ਨੇ ਜਿਹੜੇ ਉਹ ਕਿਤੇ ਨਾ ਕਿਤੇ ਜਾਣ ਲੈਂਦੇ ਆ ਤੇ ਬੱਚੇ ਨੂੰ ਉਸੇ ਰਸਤੇ ਤੇ ਹੀ ਤੋਰ ਦਿੰਦੇ ਆ। ਸੋ ਤੁਸੀਂ ਜ਼ਰੂਰ ਜਾਣਕਾਰੀ ਦਿਓ ਵੀ ਤੁਹਾਡੀ ਪੜ੍ਹਾਈ ਲਿਖਾਈ ਕਿੱਥੋਂ ਹੋਈ।
ਬਿਲਕੁਲ ਮੈਡਮ। ਹਾਂਜੀ ਮੈਮ, ਬਿਲਕੁਲ। ਬੇਸ਼ੱਕ ਮੇਰਾ ਪਿੰਡ ਸਰਦਾਰਗੜ੍ਹ ਆ, ਤਾਂ ਉਹ ਭਗਤਾ ਸ਼ਹਿਰ ਭਗਤਾ ਭਾਈਕਾ ਤੋਂ ਸਟਾਰਟ ਹੋਈ ਸੀ, ਜਿੱਥੇ ਮੇਰੇ ਮਾਸਟਰ ਰਣਜੀਤ ਸਿੰਘ ਪ੍ਰੀਤ ਬਹੁਤ ਹੀ ਵਧੀਆ ਰਾਈਟਰ ਨੇ, ਜੋ ਕਿ ਹੁਣ ਇਸ ਦੁਨੀਆ 'ਚ ਨਹੀਂ ਰਹੇ, ਮੈਨੂੰ ਇਸ ਚੀਜ਼ ਦਾ ਅਫਸੋਸ ਹੈ। ਤਾਂ ਉਹਨਾਂ ਨੇ ਮੈਨੂੰ ਇੱਕ ਗਾਣਾ ਸਭ ਤੋਂ ਪਹਿਲਾਂ ਲਿਖ ਕੇ ਦਿੱਤਾ ਸੀ, ਜਿਹਨੂੰ ਨਾਮ ਦਿੱਤਾ ਸੀ ਧੀ ਦੇ ਸ਼ਿਕਵੇ। ਤਾਂ ਮੈਨੂੰ ਯਾਦ ਆ ਵੀ ਤੀਸਰੀ ਚੌਥੀ ਕਲਾਸ ਦੇ ਵਿੱਚ ਉਦੋਂ ਮੇਰੀ ਐਫ ਐਮ ਬਠਿੰਡਾ 'ਤੇ ਰਿਕਾਰਡਿੰਗ ਹੋਈ ਸੀ। ਇੱਕ ਮੇਰਾ ਸ਼ਬਦ ਸੀ ਅਤੇ ਇੱਕ ਮੇਰਾ ਇਹ ਗੀਤ ਸੀ। ਮੈਨੂੰ ਤਾਂ ਸੰਨ ਨਹੀਂ ਯਾਦ, ਪਰ ਸ਼ਾਇਦ ਤੀਸਰੀ ਚੌਥੀ ਕਲਾਸ, ਮੈਨੂੰ ਪੱਕਾ ਪਤਾ ਵੀ ਤੀਸਰੀ ਸੀ ਜਾਂ ਚੌਥੀ ਸੀ। ਤਾਂ ਉਸ ਦੇ ਦੌਰਾਨ ਜਿਹੜੀ ਮੇਰੀ ਇਹ ਸਟਾਰਟਿੰਗ ਹੋਈ ਹੈ। ਫਿਰ ਜਿਵੇਂ ਪ੍ਰੇਅਰ ਵਗੈਰਾ ਕਰਾਉਣੀ ਹੁੰਦੀ, ਉਹ ਵੀ ਮੇਰੀ ਹੀ ਜ਼ਿੰਮੇਵਾਰੀ ਹੁੰਦੀ ਸੀ, ਤਾਂ ਉਹ ਵੀ ਮੈਮ ਆਪ ਹੀ ਕਰਾਉਂਦੀ ਸੀ।
ਜੀ, ਤੇ ਹੁਣ ਜੇ ਅਗਲੀ ਗੱਲ ਕਰੀਏ, ਜਿਵੇਂ ਪਿਤਾ ਜੀ ਤੁਸੀਂ ਦੱਸਿਆ ਕਿ ਅਧਿਆਪਨ ਦੇ ਖੇਤਰ ਦੇ ਵਿੱਚ ਸੀ ਹਨਾ, ਤੇ ਫਿਰ ਬੱਚੇ ਦੇ ਉੱਤੇ ਇੱਕ ਮਤਲਬ ਪ੍ਰੈਸ਼ਰ ਹੁੰਦਾ ਗਾ ਕਿ ਬਈ ਠੀਕ ਹੈ, ਕਲਾ ਨੂੰ ਤੁਸੀਂ ਲੈ ਕੇ ਚੱਲ ਰਹੇ ਹੋ, ਸੰਗੀਤ ਨੂੰ ਨਾਲ ਨਾਲ ਲੈ ਕੇ ਚੱਲੋ, ਪਰ ਆਪਣੇ ਪੈਰਾਂ ਤੇ ਜ਼ਰੂਰ ਸਟੈਂਡ ਹੋਵੋ ਹਨਾ।
ਬਿਲਕੁਲ। ਜੀ।
ਸੋ ਕਿਤੇ ਨਾ ਕਿਤੇ ਗੱਲ ਆ ਜਾਂਦੀ ਹੈ ਕਿ ਕੁੜੀ ਜਿਹੜੀ ਹੈਗੀ ਉਹ ਜ਼ਰੂਰ ਪੈਰਾਂ ਤੇ ਖੜੀ ਹੋਣੀ ਚਾਹੀਦੀ ਹੈ, ਆਪਣਾ ਆਪ ਕਮਾਉਂਦੀ ਖਾਂਦੀ ਹੋਣੀ ਚਾਹੀਦੀ ਹੈ। ਮਾਂ ਪਿਓ ਨੂੰ ਅਕਸਰ ਚਿੰਤਾ ਹੁੰਦੀ ਹੈ ਇਸ ਗੱਲ ਦੀ ਕਿ ਚਲੋ ਜੀ ਅੱਗੇ ਅਗਲੇ ਘਰ ਤੋਰਨਾ ਜਾਂ ਹੋਰ ਹਨਾ।
ਹਾਂਜੀ। ਬਿਲਕੁਲ।
ਤਾਂ ਤੁਸੀਂ ਸਾਨੂੰ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਫਿਰ ਵੀ ਨੌਕਰੀ ਦਾ ਸਬੱਬ ਕਿਵੇਂ ਬਣਿਆ ਔਰ ਕਿਹੜੇ ਖੇਤਰ ਦੇ ਵਿੱਚ ਤੁਸੀਂ ਨੌਕਰੀ ਦੇ ਨਾਲ ਜੁੜੇ ਹੋਏ ਹੋ?
ਜੀ ਮੈਮ, ਜਿਹੜੀ ਗਾਇਕੀ ਦੀ ਜਿੱਥੇ ਤੱਕ ਆਪਾਂ ਗੱਲ ਕਰੀਏ ਤਾਂ ਮੰਮੀ ਪਾਪਾ ਬਿਲਕੁਲ ਵੀ ਮੇਰੇ ਸਪੋਰਟ ਨਹੀਂ ਕਰਦੇ ਸੀ, ਕਿਉਂਕਿ ਮੇਰੇ ਪਾਪਾ ਅਕਸਰ ਕਹਿੰਦੇ ਹੁੰਦੇ ਸੀ ਵੀ ਬੇਟੇ, ਜੇ ਆਪਾਂ ਇਸ ਖਾਨਦਾਨ 'ਚ ਪੈਦਾ ਹੋਏ ਹਾਂ ਤਾਂ ਜ਼ਰੂਰੀ ਨਹੀਂ ਵੀ ਆਪਾਂ ਗਾਉਣਾ ਹੀ ਹੈ, ਤਾਂ ਪੜ੍ਹੋ ਲਿਖੋ, ਕੁਛ ਬਣੋ, ਦੁਨੀਆ ਨੂੰ ਹੋਰ ਕੁਛ ਵੀ ਬਣ ਕੇ ਦਿਖਾਓ। ਤਾਂ ਮੇਰੇ ਪਾਪਾ ਨੇ ਸਾਨੂੰ, ਅਸੀਂ ਤਿੰਨ ਭੈਣਾਂ ਨੇ, ਤਿੰਨਾਂ ਨੂੰ ਮਤਲਬ ਪੜ੍ਹਾਇਆ ਲਿਖਾਇਆ ਅਤੇ ਅਸੀਂ ਅੱਜ ਤਿੰਨੋਂ ਭੈਣਾਂ ਗੌਰਮੈਂਟ ਜੋਬ 'ਤੇ ਹਾਂ। ਤਾਂ ਮੇਰੇ ਡੈਡੀ ਦੀ ਇੱਕੋ ਇੱਕ ਇੱਛਾ ਸੀ ਕਿ ਵੀ ਮੈਂ ਪੜ੍ਹਾਂ। ਤਾਂ ਫਿਰ ਉਸ ਤੋਂ ਬਾਅਦ ਮੈਂ ਜਿਹੜੀ ਪੜ੍ਹਾਈ ਆ ਉਹ ਮੈਂ ਆਫਟਰ ਗ੍ਰੈਜੂਏਸ਼ਨ ਸਟੈਨੋ ਦਾ ਕੋਰਸ ਕੀਤਾ, M S C M C A ਕੀਤੀ। ਤਾਂ ਉਸ ਤੋਂ ਬਾਅਦ ਮੈਨੂੰ ਜਿਹੜੀ ਸਟੈਨੋ ਦੇ ਬੇਸ 'ਤੇ ਜਿਹੜੀ ਅੱਜ ਮੈਨੂੰ ਇੱਥੇ ਮਿਨੀ ਸੈਕਟਰੀਏਟ ਬਠਿੰਡਾ ਵਿਖੇ ਜੋਬ ਹੈ ਮੇਰੀ।
ਜੀ, ਤੇ ਮੈਨੂੰ ਪਤਾ ਲੱਗਿਆ ਕਿਰਨਾ ਖਾਨ ਜੀ ਕਿ ਤੁਸੀਂ ਸੀ ਪੀ ਐਫ ਯੂ ਯੂਨੀਅਨ ਦੇ ਸਟੇਟ ਪ੍ਰੈਜ਼ੀਡੈਂਟ ਵੀ ਹੋ, ਹਨਾ? ਤਾਂ ਹੁਣ ਮੇਰੇ ਮਨ ਦੇ ਵਿੱਚ ਨਾ ਇਹ ਗੱਲ ਆ ਰਹੀ ਹੈ ਵੀ ਜਿਵੇਂ ਇੱਕ ਨੌਕਰੀ ਪੇਸ਼ਾ ਇੱਕ ਲੜਕੀ ਹੁੰਦੀ, ਉਹਦੇ ਤਾਂ ਵੈਸੇ ਹੀ ਬਹੁਤ ਰੁਝੇਵੇਂ ਹੁੰਦੇ ਨੇ, ਹਨਾ?
ਹਾਂਜੀ ਮੈਮ।
ਤੇ ਉਹਦੇ ਨਾਲ ਨਾਲ ਤੁਸੀਂ ਸੀ ਪੀ ਐਫ ਯੂ ਜੋ ਇੱਕ ਯੂਨੀਅਨ ਹੈ, ਉਹਦੇ ਤੁਸੀਂ ਸਟੇਟ ਦੇ ਪ੍ਰੈਜ਼ੀਡੈਂਟ ਵੀ ਹੋ, ਇੱਕ ਉਹ ਵੀ ਇੱਕ ਜ਼ਿੰਮੇਵਾਰੀ ਹੈ ਤੁਹਾਡੇ ਮੋਢਿਆਂ ਤੇ।
ਜੀ।
ਔਰ ਉਹਦੇ ਨਾਲ ਇੱਕ ਜਿਹੜੀ ਸਭ ਤੋਂ ਵੱਡੀ ਗੱਲ ਹੈ, ਜਿਹੜਾ ਤੁਹਾਡੇ ਅੰਦਰ ਚਿਣਗ ਜੋ ਬਚਪਨ ਤੋਂ ਲੱਗੀ ਹੋਈ ਆ, ਗਾਇਕੀ ਦੀ ਕਹਿ ਲਈਏ, ਕਲਾ ਦੀ ਕਹਿ ਲਈਏ, ਕਿਉਂਕਿ ਹੋਰ ਵੀ ਬਹੁਤ ਸਾਰਾ ਤੁਹਾਡੇ ਸ਼ਖਸੀਅਤ ਦੇ ਪੱਖ ਨੇ ਜੋ ਕਿ ਆਪਾਂ ਅਗਲੇ ਸਵਾਲਾਂ ਦੇ ਵਿੱਚ ਦਰਸ਼ਕਾਂ ਨੂੰ ਦੱਸਾਂਗੇ, ਤੇ ਫਿਰ ਇਹ ਸਾਰਾ ਕੁਝ ਤੁਸੀਂ ਕਿਵੇਂ ਮੈਨੇਜ ਕਰ ਪਾਉਂਦੇ ਹੋ?
ਹੂੰ। ਹਾਂਜੀ। ਹਾਂਜੀ ਮੈਮ, ਦੇਖੋ ਮੈਮ, ਇੱਥੇ ਮੇਰੀ ਨਾਈਨ ਟੂ ਫਾਈਵ ਜੋਬ ਹੁੰਦੀ ਹੈ, ਸੈਟਰਡੇ ਸੰਡੇ ਜਿਹੜਾ ਹੈਗਾ ਆਫ ਹੁੰਦਾ। ਤਾਂ ਇਹਦੇ ਵਿੱਚ ਜਿਹੜਾ ਮੈਂ ਆਪਣੀ ਸਿੰਗਿੰਗ ਨੂੰ ਜਾਂ ਐਕਟਿੰਗ ਨੂੰ ਜੋ ਟਾਈਮ ਦਿੰਦੀ ਹਾਂ, ਤਾਂ ਇਹ ਮੈਂ ਸੈਟਰਡੇ ਸੰਡੇ ਹੀ ਦੇ ਪਾਉਂਦੀ ਹਾਂ। ਵੈਸੇ ਵੀ ਕੋਈ ਨਾ ਕੋਈ ਛੁੱਟੀ ਵਿੱਚ ਪਲੱਸ ਹੋ ਜਾਂਦੀ ਹੈ ਜੀ, ਗੌਰਮੈਂਟ ਛੁੱਟੀ ਆ ਜਾਂਦੀ ਹੈ ਵਿੱਚ ਜਿਵੇਂ, ਤਾਂ ਇਸ ਤਰੀਕੇ ਨਾਲ ਮੈਂ ਸਾਰਾ ਕੁਛ ਮੈਨੇਜ ਕਰਦੀ ਹਾਂ। ਔਰ ਬਸ ਜਿਵੇਂ ਇੱਕ ਨਾ ਜੀ ਆਪਣੇ ਅੰਦਰ ਜਜ਼ਬਾ ਹੁੰਦਾ ਹੈਗਾ ਕਿ ਜਦੋਂ ਮੈਂ ਜੋਬ ਦੇ ਵਿੱਚ ਆਈ ਸੀ ਅਤੇ ਧਰਨੇ ਮੁਜ਼ਾਹਰਿਆਂ ਦੇ ਵਿੱਚ ਹਿੱਸੇ ਲੈਣੇ, ਤਾਂ ਉਸ ਤੋਂ ਬਾਅਦ ਫਿਰ ਜਿਵੇਂ ਸਾਰੀਆਂ ਮੀਟਿੰਗਾਂ ਅਟੈਂਡ ਕਰਨੀਆਂ ਜਿਹੜੀਆਂ ਇੰਪਲੋਈਜ਼ ਦੀਆਂ ਹੁੰਦੀਆਂ ਨੇ, ਤਾਂ ਮਤਲਬ ਸਟੇਟ ਲੈਵਲ ਦੀਆਂ ਵੀ, ਡਿਸਟ੍ਰਿਕਟ ਲੈਵਲ ਦੀਆਂ ਵੀ। ਤਾਂ ਉਹਦੇ ਵਿੱਚ ਕੀ ਹੋਇਆ ਕਿ ਮੈਨੂੰ ਸਾਰਿਆਂ ਨੇ ਫਿਰ ਉਹ ਜਿਹੜਾ ਵੂਮਨ ਸੈੱਲ ਦਾ ਸੀ ਸਟੇਟ ਪ੍ਰੈਜ਼ੀਡੈਂਟ ਦਾ ਅਹੁਦਾ ਦਿੱਤਾ ਜੀ ਮੈਨੂੰ।
ਜੀ, ਮੇਰੇ ਖਿਆਲ ਨਾਲ ਮੈਮ ਤੁਸੀਂ ਵੀ ਮੇਰੀ ਗੱਲ ਦੇ ਨਾਲ ਸਹਿਮਤ ਹੋਵੋਗੇ ਤੇ ਸਾਡੇ ਦਰਸ਼ਕ ਵੀ ਸਹਿਮਤ ਹੋਣਗੇ ਕਿ ਜਦੋਂ ਕਿਸੇ ਨੂੰ ਬਚਪਨ ਤੋਂ ਗਾਇਕੀ ਦਾ ਸ਼ੌਂਕ ਹੋਵੇ, ਹਨਾ, ਤਾਂ ਫਿਰ ਉਹਨੂੰ ਸਟੇਜ ਤੇ ਬੋਲਣਾ ਕੋਈ ਵੱਡੀ ਗੱਲ ਨਹੀਂ ਲੱਗਦੀ ਹੁੰਦੀ।
ਹੂੰ।
ਔਰ ਮੇਰਾ ਖਿਆਲ ਹੈ ਵੀ ਇਹੀ ਇੱਕ ਕਾਰਨ ਰਿਹਾ ਹੋਵੇਗਾ ਕਿ ਤੁਸੀਂ ਇਸ ਯੂਨੀਅਨ ਦੇ ਨਾਲ ਜੁੜੇ ਤੇ ਔਰ ਇੰਨੇ ਵੱਡੇ ਅਹੁਦੇ ਤੱਕ ਤੁਸੀਂ ਪਹੁੰਚ ਕੀਤੀ ਹੈ। ਤੇ ਹੁਣ ਜੇਕਰ ਮੈਮ ਫਿਰ ਆਪਾਂ ਗਾਇਕੀ ਦੀ ਗੱਲ ਕਰੀਏ, ਗਾਇਕੀ ਵੱਲ ਨੂੰ ਵਾਪਸ ਮੁੜੀਏ, ਤਾਂ ਤੁਸੀਂ ਦ- ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਕਿ ਗਾਇਕੀ ਦੇ ਖੇਤਰ ਦੇ ਵਿੱਚ ਤੁਸੀਂ ਹੁਣ ਤੱਕ ਕੀ ਕੀ ਪ੍ਰਾਪਤੀਆਂ ਹਾਸਲ ਕੀਤੀਆਂ ਜਾਂ ਹੁਣ ਤੱਕ ਕਿਹੜਾ ਕਿਹੜਾ ਕੰਮ ਕੀਤਾ ਹੈ?
ਹਾਂਜੀ। ਜੀ ਬਿਲਕੁਲ, ਜਿਵੇਂ ਮੈਂ ਤੁਹਾਨੂੰ ਦੱਸਿਆ, ਮੇਰੀ ਸਟਾਰਟਿੰਗ ਹੈਗੀ ਹੈ ਜਿਹੜੀ ਉਹ ਭਗਤਾ ਭਾਈ ਕਾ ਸਕੂਲ ਤੋਂ, ਸਕੂਲਿੰਗ ਤੋਂ ਹੋਈ ਹੈ। ਉਸ ਤੋਂ ਬਾਅਦ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਜਿਵੇਂ ਯੂਥ ਫੈਸਟੀਵਲਸ ਹੁੰਦੇ ਨੇ, ਅਤੇ ਇਹਨਾਂ ਵਿੱਚ ਮੈਂ ਜ਼ਰੂਰ ਹਿੱਸਾ ਲੈਂਦੀ ਹੁੰਦੀ ਸੀ। ਅਤੇ ਉਸ ਤੋਂ ਬਾਅਦ ਫਿਰ ਇੱਕ ਆਪਣੇ ਜਿਹੜੇ ਮੌਜੂਦਾ ਸੀ ਐਮ ਨੇ ਮਾਨ ਸਾਹਿਬ, ਭਗਵੰਤ ਮਾਨ ਜੀ, ਇਹਨਾਂ ਨਾਲ ਨਵੇਂ ਸਾਲ ਦੇ ਪ੍ਰੋਗਰਾਮ ਦੇ ਵਿੱਚ ਨੱਚੀਏ ਗਾਈਏ ਸ਼ਗਨ ਮਨਾਈਏ, ਉਸ ਪ੍ਰੋਗਰਾਮ ਦੇ ਵਿੱਚ ਮੇਰਾ ਇਹਨਾਂ ਨਾਲ ਡਿਊਟ ਸੀ, ਜਿਨ੍ਹਾਂ ਵਿੱਚ ਇਹ ਝੰਡਾ ਅੰਬਲੀ ਜੀ ਬਣ ਕੇ ਆਏ ਸੀਗੇ, ਤੁਹਾਨੂੰ ਯਾਦ ਹੀ ਹੋਣਾ।
ਜੀ।
ਤਾਂ ਉਸ ਤੋਂ ਬਾਅਦ ਇੱਕ ਫਿਲਮ ਸੀ ਕੰਜਕਾਂ ਦਾ ਕਤਲ, ਤਾਂ ਉਹਦੇ ਵਿੱਚ ਜਿਹੜੇ ਮੇਰੇ ਚਾਰ ਗਾਣੇ ਸੀਗੇ, ਤਾਂ ਜਿਹੜੇ ਕਿ ਮੇਰੇ ਮਾਸਟਰ ਜੀ ਰਣਜੀਤ ਸਿੰਘ ਪ੍ਰੀਤ ਦੁਆਰਾ ਹੀ ਲਿਖੇ ਗਏ ਸੀ। ਅਤੇ ਇਸ ਤੋਂ ਇਲਾਵਾ YouTube 'ਤੇ ਤੁਸੀਂ ਮੇਰੇ ਕਾਫੀ ਮਤਲਬ ਜਦੋਂ ਨਾਮ ਸਰਚ ਕਰੋਗੇ ਤਾਂ ਦੇਖ ਸਕਦੇ ਹੋ, ਜਿਨ੍ਹਾਂ ਦੇ ਵਿੱਚ ਕਿਰਪਾਲ ਸਿੰਘ ਮਾਣਾ ਜੀ, ਅਮਰ ਸਿੰਘ ਸਿੱਧੂ, ਮੰਦਰ ਸਿੰਘ ਰੋਮਾਣਾ ਐਕਸ਼ਨ ਸਾਹਿਬ ਐਂਡ ਰਾ ਇੰਦਰ ਮਾਨ, ਅਤੇ ਉਹਨਾਂ ਦੁਆਰਾ ਲਿਖੇ ਗਏ ਜਿਹੜੇ ਮੇਰੇ ਗੀਤ ਗਾਏ ਗਏ ਨੇ, ਅਲੱਗ ਅਲੱਗ ਚੈਨਲਾਂ 'ਤੇ ਪਏ ਨੇ। ਅਤੇ ਮੋਸਟਲੀ ਜਿਹੜਾ ਮੇਰਾ ਚੈਨਲ ਆ ਕਿਰਨਾ ਖਾਨ, ਉਹਦੇ 'ਤੇ ਤਕਰੀਬਨ ਮੇਰੇ ਆਪਣੇ ਲਿਖੇ ਹੋਏ ਗਾਣੇ ਹੈ ਜਿਹੜੇ ਮੈਂ ਉਹਨਾਂ ਨੂੰ ਜ਼ਿਆਦਾ ਪ੍ਰੈਫਰ ਕਰਦੀ ਹਾਂ ਕਿ ਮੈਂ ਉਹੀ ਜ਼ਿਆਦਾ ਗਾਉਂਦੀ ਹਾਂ ਜੀ।
ਜੀ, ਹੁਣ ਗਾਣਿਆਂ ਬਾਰੇ ਤਾਂ ਤੁਸੀਂ ਦੱਸ ਹੀ ਦਿੱਤਾ ਕਿ ਤੁਸੀਂ ਗੀਤ ਵੀ ਲਿਖਦੇ ਹੋ, ਤਾਂ ਅਸੀਂ ਜਾਣਨਾ ਚਾਹਾਂਗੇ, ਯਾਨੀ ਸਾਡੇ ਦਰਸ਼ਕ ਜਾਣਨਾ ਚਾਹੁੰਦੇ ਨੇ ਕਿ ਤੁਸੀਂ ਜੇ ਕਲਮ ਦੀ ਗੱਲ ਕਰੀਏ ਤੁਹਾਡੀ ਦੀ, ਤਾਂ ਹੁਣ ਤੱਕ ਤੁਸੀਂ ਕੀ ਕੀ ਕੁਝ ਲਿਖ ਚੁੱਕੇ ਹੋ ਆਪਣੀ ਕਲਮ ਤੋਂ?
ਜੀ। ਬਿਲਕੁਲ ਮੈਮ, ਦੇਖੋ, ਜੇ ਤੁਸੀਂ ਮੇਰਾ ਮਤਲਬ ਲਿਖਿਆ ਕੋਈ ਗਾਣਾ ਸੁਣਨਾ ਤਾਂ ਮੇਰੇ YouTube channel 'ਤੇ ਪਿਆ ਬਠਿੰਡੇ ਵਾਲਾ ਗਾਣਾ ਜਿਹੜਾ ਡਿਊਟ ਹੈ, ਫਸਟ ਟਾਈਮ ਹੀ ਉਹ ਡਿਊਟ ਲਿਖਿਆ ਸੀ। ਇਸ ਤੋਂ ਇਲਾਵਾ ਮੇਰੀਆਂ ਫਿਲਮਾਂ ਲਿਖੀਆਂ ਹੋਈਆਂ ਨੇ, ਇੱਕ ਫੀਚਰ ਫਿਲਮ ਲਿਖੀ ਹੋਈ ਹੈ ਸਾਬੋ, ਇੱਕ ਟੈਲੀ ਫਿਲਮ ਲਿਖੀ ਹੋਈ ਹੈ ਚੁਬਾਰੇ ਵਾਲੀ ਬਾਰੀ। ਅਤੇ ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਜਿਵੇਂ ਪਾਕਿਸਤਾਨੀ ਸੌਂਗ ਹੈ ਜਾਂ ਅਰਬਨ ਸਟਾਈਲ ਦੇ ਨੇ ਜਾਂ ਜਿਹੜੇ ਪੋਪ ਸਟਾਈਲ ਦੇ ਨੇ, ਉਹ ਕਾਫੀ ਜਿਹੜੇ ਉਹ ਕੀਤੇ ਹੋਏ ਨੇ, ਜਿਹੜੇ ਆਉਣ ਵਾਲੇ ਟਾਈਮ 'ਚ ਅਸੀਂ ਦਰਸ਼ਕਾਂ ਦੇ ਰੂਬਰੂ ਜ਼ਰੂਰ ਕਰਾਂਗੇ।
ਜੀ, ਤੇ ਅਸੀਂ ਤੁਹਾਨੂੰ ਭਵਿੱਖ ਦੇ ਲਈ ਸ਼ੁਭ ਕਾਮਨਾਵਾਂ ਦਿੰਦੇ ਹਾਂ, ਸ਼ੁਭ ਇੱਛਾਵਾਂ ਦਿੰਦੇ ਹਾਂ ਕਿ ਤੁਹਾਡਾ ਕੰਮ ਸਾਰੇ ਦਰਸ਼ਕਾਂ ਨੂੰ ਪਤਾ ਲੱਗੇ ਤੇ ਦਰਸ਼ਕ ਸਲਾਹੁਣ ਵੀ ਤੇ ਤੁਹਾਨੂੰ ਹੋਰ ਹੌਸਲਾ ਤੇ ਹਿੰਮਤ ਮਿਲੇ ਤੇ ਹੋਰ ਸ਼ਿੱਦਤ ਦੇ ਨਾਲ ਤੁਸੀਂ ਆਪਣਾ ਕੰਮ ਵੱਧ ਚੜ੍ਹ ਕੇ ਕਰੋ।
ਜੀ।
ਤੇ ਹੁਣ ਸਾਡੇ ਦਰਸ਼ਕਾਂ ਨੂੰ ਇਹ ਵੀ ਜਾਣਕਾਰੀ ਦਿਓ ਕਿ ਤੁਸੀਂ ਕੁਝ ਟੈਲੀ ਫਿਲਮਾਂ ਜਾਂ ਕੁਝ ਲਘੂ ਫਿਲਮਾਂ ਦੇ ਵਿੱਚ ਖੁਦ ਵੀ ਕੰਮ ਕੀਤਾ, ਖੁਦ ਵੀ ਐਕਟਿੰਗ ਕੀਤੀ ਹੈ। ਸੋ ਇਹ ਐਕਟਿੰਗ ਦਾ ਫਿਰ ਕੀੜਾ ਜਿਹਾ ਕਿਵੇਂ ਨਿਕਲਿਆ ਤੁਹਾਡਾ?
ਬਸ ਮੈਮ, ਇੱਕ ਹੁੰਦਾ ਨਾ ਵੀ ਜਿਵੇਂ ਬਸ ਕੁਛ ਪਰਮਾਤਮਾ ਵੱਲੋਂ ਕੋਈ ਬਖਸ਼ਿਸ਼ ਕਹਿ ਲਓ ਜਾਂ ਅੰਦਰੋਂ ਇੱਕ ਉਮੰਗ ਉੱਠਦੀ ਹੈ ਵੀ ਆਪਾਂ ਇਹ ਵੀ ਕਰਨਾ ਗਾ। ਜਦੋਂ ਹੁਣ ਆਪਣੇ ਗਾਣਿਆਂ ਦੇ ਵਿੱਚ ਐਕਟ ਕਰਦੇ ਹਾਂ ਤਾਂ ਜਿਵੇਂ ਮੈਂ ਟੈਲੀਫਿਲਮਾਂ ਤੁਹਾਨੂੰ ਦੱਸਿਆ ਵੀ ਲਿਖੀਆਂ ਵੀ ਨੇ, ਤਾਂ ਉਸ ਤੋਂ ਪ੍ਰੇਰਿਤ ਹੋ ਕੇ ਜਿਵੇਂ ਆਪਣੇ ਰਾਜਵਿੰਦਰ ਸ਼ਮੀਰ ਜੀ ਨੇ, ਡਾਇਰੈਕਟਰ ਨੇ, ਪਿੱਛੇ ਜਿਹੇ ਉਹਨਾਂ ਨੂੰ ਹੁਣ ਇੱਕ ਟੈਲੀਫਿਲਮ ਅਵਾਰਡ ਦਾ ਅਵਾਰਡ ਵੀ ਮਿਲਿਆ, ਦਾਦਾ ਸਾਹਿਬ ਫਾਲਕੇ ਅਵਾਰਡ ਮਿਲਿਆ ਉਹਨਾਂ ਨੂੰ, ਦਾ ਫਿਨਿਸ਼ ਲਾਈਨ ਸਾਗਾ, ਉਹ ਜਿਹੜੀ ਹੈਗੀ ਆ ਸੈਕਿੰਡ ਰਨਰ ਅਪ ਚੁਣੀ ਗਈ ਸੀ ਦਾਦਾ ਸਾਹਿਬ ਫਾਲਕੇ ਅਵਾਰਡ ਦੇ ਵਿੱਚ। ਅਤੇ ਦੋ ਮੇਰੀਆਂ ਟੈਲੀਫਿਲਮਾਂ ਜਸਕਰਨ ਮਲੂਕਾ ਟੀ ਵੀ ਚੈਨਲ 'ਤੇ ਪਈਆਂ ਨੇ ਜੀ, ਜਿਹੜੀਆਂ ਕਿ ਨਸ਼ਿਆਂ ਨੂੰ ਅਤੇ ਜਿਹੜੇ ਆਪਣੇ ਡੇਲੀ ਪਰਿਵਾਰਾਂ ਦੇ ਵਿੱਚ ਝਗੜੇ ਹੁੰਦੇ ਆ ਉਹਨਾਂ ਨੂੰ ਲੈ ਕੇ ਬਣਾਈਆਂ ਗਈਆਂ ਸੀ। ਉਸ ਤੋਂ ਬਾਅਦ ਇੱਕ ਟੈਲੀਫਿਲਮ ਸ਼ਰੀਕਾ, ਉਹ ਵੀ ਮੇਰੇ ਦੁਆਰਾ ਕੀਤੀ ਗਈ ਹੈ ਜੀ। ਤਾਂ ਉਸ ਤੋਂ ਬਾਅਦ ਹੁਣ ਕਾਫੀ ਫਿਲਮਾਂ ਜਿਹੜੀਆਂ ਰਾਜਵਿੰਦਰ ਸ਼ਮੀਰ ਜੀ ਦੀ ਜਿਹੜੀ ਡਾਇਰੈਕਸ਼ਨ ਦੇ ਅੰਡਰ ਅਸੀਂ ਅੱਗੇ ਤੋਂ ਘਰ ਲੈ ਕੇ ਆ ਰਹੇ ਹਾਂ ਜੀ।
ਜੀ, ਤਾਂ ਹੁਣ ਇੱਕ ਵਾਰ ਫਿਰ ਤੋਂ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗੀ ਕਿ ਤੁਸੀਂ ਇੰਨਾ ਕੁਝ ਕਰ ਰਹੇ ਹੋ। ਦੇਖੋ, ਨੌਕਰੀ ਦੇ ਨਾਲ ਤਾਂ ਨਾ ਜਿਵੇਂ ਨੌਕਰੀ ਪੇਸ਼ਾ ਜਿਹੜੇ ਲੋਕ ਹੁੰਦੇ ਨੇ ਉਹਨਾਂ ਕੋਲ ਤਾਂ ਇਹ ਹੁੰਦਾ ਵੀ ਜੀ ਨਾ ਜੀ ਸਾਡੇ ਕੋਲ ਸਮਾਂ ਨਹੀਂ। ਜੇ ਕੋਈ ਇਵਨ ਕੋਈ ਭੈਣ ਭਰਾ, ਕੋਈ ਰਿਸ਼ਤੇਦਾਰ, ਮਿੱਤਰ ਵੀ ਜੇਕਰ ਕੋਈ ਕਵੇ ਵੀ ਭਾਈ ਤੂੰ ਅੱਜ ਕੱਲ੍ਹ ਫੋਨ ਨਹੀਂ ਕਰਦਾ, ਨਾ ਜੀ ਬਹੁਤ ਬਿਜ਼ੀ ਹੁੰਦੇ ਆ ਜੀ ਔਰ ਨੌਕਰੀ ਬੜੀ ਔਖੀ।
ਜੀ।
ਪਰ ਤੁਸੀਂ ਨੌਕਰੀ ਦੇ ਨਾਲ ਨਾਲ ਇੰਨਾ ਕੁਝ ਕਰੀ ਜਾਂਦੇ ਹੋ, ਤਾਂ ਮੇਰੇ ਮਨ 'ਚ ਜਿਗਿਆਸਾ ਹੋਈ ਵੀ ਤੁਹਾਡੇ ਜੋ ਪਰਿਵਾਰਕ ਮੈਂਬਰ ਨੇ ਕੀ ਸ਼ੁਰੂ ਤੋਂ ਹੀ ਤੁਹਾਡਾ ਸਾਥ ਦਿੰਦੇ ਸੀ ਜਾਂ ਫਿਰ ਉਹਨਾਂ ਦਾ ਕੀ ਰੋਲ ਰਿਹਾ ਤੁਹਾਡੇ ਮਤਲਬ ਜ਼ਿੰਦਗੀ ਦੇ ਵਿੱਚ ਕਹਿ ਲਈਏ ਵੀ ਉਹਨਾਂ ਦਾ ਕਿਸ ਤਰ੍ਹਾਂ ਦਾ ਵਿਵਹਾਰ ਸੀਗਾ ਜਾਂ ਕੀ ਚਾਹੁੰਦੇ ਸੀ ਉਹ ਤੁਹਾਡੇ ਤੋਂ?
ਜੀ, ਗਾਇਕੀ ਦੇ ਦੇਖੋ ਲਾਈਨ ਦੇ ਵਿੱਚ ਤਾਂ ਮੇਰੇ ਮੰਮੀ ਪਾਪਾ ਦੀ ਮੈਨੂੰ ਬਿਲਕੁਲ ਵੀ ਸਪੋਰਟ ਨਹੀਂ ਮਿਲੀ ਗੀ, ਕਿਉਂਕਿ ਮੇਰੇ ਡੈਡੀ ਹਮੇਸ਼ਾ ਚਾਹੁੰਦੇ ਸੀ ਵੀ ਬੇਟੇ ਵੀ ਅਸੀਂ ਪੜ੍ਹੇ ਲਿਖੇ ਪਰਿਵਾਰ ਨਾਲ ਸੰਬੰਧ ਰੱਖਦੇ ਹਾਂ, ਤਾਂ ਮੇ ਮੇਰੀ ਇੱਛਾ ਵੀ ਤੁਸੀਂ ਪੜ੍ਹ ਲਿਖ ਕੇ ਆਪਦੇ ਜਿਹੜੇ ਪੈਰਾਂ ਉੱਤੇ ਖੜ੍ਹੀਆਂ ਹੋ, ਤਾਂ ਉਸ ਤੋਂ ਬਾਅਦ ਜਿਹੜੇ ਸ਼ੌਂਕ ਨੇ ਤੁਹਾਡੇ ਉਹ ਬਾਅਦ 'ਚ ਪੈਦਾ ਕਰੋ ਵੀ ਜਦੋਂ ਅਸੀਂ ਪੈਰਾਂ ਸਿਰ ਖੜ੍ਹੇ ਹੋ ਚੁੱਕੇ ਹਾਂ।
ਜੀ।
ਤਾਂ ਉਸ ਤੋਂ ਬਾਅਦ ਫਿਰ ਕੀ ਹੋਇਆ ਕਿ ਮੰਮੀ ਤਾਂ ਵੈਸੇ ਮੇਰੇ ਸਪੋਰਟ ਹੁਣ ਕਰਦੇ ਨੇ, ਬਟ ਸਭ ਤੋਂ ਵੱਧ ਸਪੋਰਟ ਮੇਰੀ ਬ੍ਰਦਰ ਨੇ ਕੀਤੀ ਹੈ। ਅਤੇ ਉਹਨਾਂ ਨੇ ਮੈਨੂੰ ਮਤਲਬ ਬਚਪਨ ਦੇ ਵਿੱਚ ਜਿਵੇਂ ਰਿਐਲਿਟੀ ਸ਼ੋਅ ਹੁੰਦੇ ਸੀਗੇ ਵੋਇਸ ਆਫ ਪੰਜਾਬ ਜਾਂ ਬਾਕੀ ਸਾਰੇ ਪ੍ਰੋਗਰਾਮ ਹੁੰਦੇ ਸੀ, ਤਾਂ ਇਹਨਾਂ ਵਿੱਚ ਜਿਵੇਂ ਚੰਡੀਗੜ੍ਹ ਲੈ ਕੇ ਜਾਣਾ, ਦਿੱਲੀ ਤੱਕ ਵੀ ਉਹ ਵਿਚਾਰਾ ਮੈਨੂੰ ਲੈ ਕੇ ਜਾਂਦਾ ਸੀ। ਪਤਾ ਨਹੀਂ ਕਿੱਥੋਂ ਉਹਨਾਂ ਟਾਈਮਾਂ ਦੇ ਵਿੱਚ ਉਹ ਪੈਸੇ ਅਰੇਂਜ ਕਰਦਾ ਸੀ। ਤਾਂ ਮੇਰੇ ਪਾਪਾ ਤੋਂ ਉੱਪਰ ਦੀ ਹੋ ਕੇ ਮੇਰੇ ਡੈਡੀ ਬੜਾ ਲੜਦੇ ਵੀ ਨਹੀਂ ਨਹੀਂ ਤੁਸੀਂ ਇਕੱਲੇ ਜਾਓਗੇ, ਮਾਹੌਲ ਖਰਾਬ ਹੈ। ਤਾਂ ਪਰ ਨਹੀਂ, ਮੇਰੇ ਬ੍ਰਦਰ ਨੇ ਕਹਿਣਾ ਵੀ ਨਹੀਂ, ਮੈਨੂੰ ਪਤਾ ਕਿ ਵੀ ਇਹਦੇ 'ਚ ਕੁਛ ਹੈ। ਤਾਂ ਬਟ ਪਰ ਇਹ ਹੁੰਦਾ ਕਿ ਵੀ ਜਿਵੇਂ ਮੈਮ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਪਤਾ ਵੀ ਹਰ ਜਗ੍ਹਾ 'ਤੇ ਪਾਰਸ਼ੈਲਿਟੀ ਚੱਲਦੀ ਹੈ, ਤਾਂ ਮੇਰੇ ਬ੍ਰਦਰ ਨੂੰ ਵੀ ਇਸ ਚੀਜ਼ ਦੀ ਬਹੁਤ ਨਿਰਾਸ਼ਾ ਹੋਈ ਜਦੋਂ ਮਤਲਬ ਅਸੀਂ ਹਰ ਪੱਖੋਂ ਉੱਪਰ ਤੋਂ ਉੱਪਰ ਜਾ ਕੇ ਵੀ ਜਿਹੜੇ ਅਸੀਂ ਨੀਚੇ ਚਲੇ ਜਾਂਦੇ ਸੀ। ਤਾਂ ਮੇਰੇ ਬ੍ਰਦਰ ਨੇ ਕਿਹਾ ਵੀ ਨਹੀਂ। ਤਾਂ ਅੱਜ ਦੇ ਟਾਈਮ 'ਚ ਮੇਰੇ ਬ੍ਰਦਰ ਮੈਨੂੰ ਸਪੋਰਟ ਨਹੀਂ ਕਰਦਾ, ਕਿਉਂਕਿ ਉਹ ਸੋਚ ਰਿਹਾ ਵੀ ਇਹ ਫੀਲਡ ਹੈ ਜਿਹੜਾ ਇਹਦੇ 'ਚ ਪਾਰਸ਼ਲਿਟੀ ਚੱਲਦੀ ਹੈ, ਤਾਂ ਇਹ ਉਹ ਫੀਲਡ ਉਹਨੂੰ ਹੁਣ ਵਧੀਆ ਲੱਗਣੋਂ ਹਟ ਗਿਆ। ਬਟ ਉਹਨੇ ਮੇਰੀ ਸਪੋਰਟ ਬਹੁਤ ਕੀਤੀ ਹੈ ਜੀ।
ਜੀ ਜੀ ਚਲੋ ਇਹ ਨਿੱਜੀ ਰਾਏ ਹੁੰਦੀ ਹੈ ਹਨਾ ਕਈ ਵਾਰੀ, ਪਰ ਮੇਰਾ ਖਿਆਲ ਹੈ ਵੀ ਤੁਹਾਡੇ ਭਾਈ ਸਾਹਿਬ ਵੀ ਇਸ ਇੰਟਰਵਿਊ ਨੂੰ ਦੇਖਣਗੇ, ਸੋ ਅਸੀਂ ਉਹਨਾਂ ਨੂੰ ਕਹਿ ਦਿੰਦੇ ਹਾਂ ਕਿ ਜ਼ਰੂਰ ਤੁਹਾਨੂੰ ਸਪੋਰਟ ਕਰਨ, ਕਿਉਂਕਿ ਜਦੋਂ ਪਰਿਵਾਰ ਦੇ ਮੈਂਬਰ ਨਾਲ ਖੜਦੇ ਆ ਨਾ, ਬੰਦੇ 'ਚ ਵੈਸੇ ਹੀ ਉਤਸ਼ਾਹ ਆ ਜਾਂਦਾ ਹੈ।
ਹਾਂਜੀ। ਜੀ।
ਇਸ ਇੱਕ ਇਸ ਤਰ੍ਹਾਂ ਦੀ ਲਾਈਨ ਹੈ ਜਿਹਦੇ ਵਿੱਚ ਡਾਊਨਫਾਲ ਚੱਲਦੇ ਰਹਿੰਦੇ ਆ, ਕਦੇ ਵਿਅਕਤੀ ਹੈ ਜਿਹੜਾ ਉਹਨੂੰ ਸਾਰੇ ਜਾਣਨ ਲੱਗ ਜਾਂਦੇ ਆ, ਥੋੜ੍ਹੇ ਸਮੇਂ ਬਾਅਦ ਭੁੱਲ ਵੀ ਜਾਂਦੇ ਨੇ। ਬਹੁਤ ਸਾਰੇ ਅਸੀਂ ਨਾਮਵਰ ਗਾਇਕਾਂ ਨੂੰ ਜਾਣਦੇ ਹਾਂ, ਨਾਮਵਰ ਗੀਤਕਾਰਾਂ ਨੂੰ ਜਾਣਦੇ ਹਾਂ, ਜਿਨ੍ਹਾਂ ਦਾ ਬਹੁਤ ਨਾਮ ਹੁੰਦਾ ਸੀ, ਅੱਜ ਉਹ ਕਿਤੇ ਵੀ ਦਿਸਦੇ ਨਹੀਂ ਹਨਾ।
ਹੂੰ। ਹਾਂਜੀ।
ਤਾਂ ਕਿਤੇ ਨਾ ਕਿਤੇ ਇਹ ਜਿਹੜੀ ਚੀਜ਼ ਹੈ ਇਹ ਚੱਲਦੀ ਰਹਿੰਦੀ ਹੈ ਵੀ ਕਿਸ ਕਦੇ ਕਿਸੇ ਦਾ ਟਾਈਮ ਆਉਂਦਾ, ਕਦੇ ਕਿਸੇ ਦਾ ਟਾਈਮ ਆਉਂਦਾ।
ਹੂੰ।
ਤੇ ਤੁਸੀਂ ਹੁਣ ਸਾਨੂੰ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ-ਕਿਹੜੇ ਪ੍ਰੋਜੈਕਟਸ ਤੇ ਕੰਮ ਕਰ ਰਹੇ ਹੋ ਤੁਸੀਂ?
ਜੀ ਮੈਮ, ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਟੈਲੀਫਿਲਮਾਂ ਕਰ ਰਹੇ ਹਾਂ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਅਤੇ ਇੱਕ ਮੇਰਾ ਗਾਣਾ ਜਿਹੜਾ ਹੈਗਾ ਮੇਰੇ YouTube channel ਕਿਰਨਾ ਖਾਨ ਤੋਂ ਰਿਲੀਜ਼ ਕਰ ਰਹੇ ਹਾਂ ਅਸੀਂ, ਸੋਹਣੀ ਮੁਟਿਆਰ। ਅਤੇ ਇੱਕ ਸਾਡਾ ਗਾਣਾ ਜਿਹੜਾ ਹੈਗਾ ਉਹ ਸਰਪੰਚੀ ਦੀਆਂ ਵੋਟਾਂ 'ਤੇ ਆਧਾਰਿਤ ਹੈ, ਜਿਹੜਾ ਕਿ ਬਸ ਉਹ ਧਮਾਕਾ ਹੀ ਹੋਊਗਾ। ਇੱਕ ਬਹੁਤ ਵਧੀਆ ਪ੍ਰੋਜੈਕਟ ਹੈਗਾ। ਜਦੋਂ ਸਰਪੰਚੀ ਦੀਆਂ ਵੋਟਾਂ ਅਨਾਊਂਸ ਹੋਣਗੀਆਂ ਤਾਂ ਉਸ ਤੋਂ ਪਹਿਲਾਂ ਉਹ ਜਿਹੜਾ ਹੈਗਾ ਰਿਲੀਜ਼ ਕਰ ਦਿੱਤਾ ਜਾਵੇਗਾ, ਜਿਹੜਾ ਕਿ ਜਿਨ ਮੇਰੇ ਨਾਲ ਗਾਇਆ ਹੈਗਾ ਗੁਰਸੇਵਕ ਸਿੰਘ ਸੇਖੋਂ ਜੀ ਨੇ। ਤਾਂ ਡਿਊਟ Song ਹੈ ਅਤੇ ਬਹੁਤ ਵਧੀਆ ਹਾਸ ਰਸ ਵੀ ਹੈ ਅਤੇ ਇੱਕ ਦਿਸ਼ਾ ਨਿਰਦੇਸ਼ਕ ਵੀ ਹੈ।
ਜੀ ਮੈਮ, ਇਸ ਤੋਂ ਇਲਾਵਾ ਤੁਸੀਂ ਗਾਉਂਦਾ ਪੰਜਾਬ ਇੱਕ ਰਿਐਲਿਟੀ ਸ਼ੋਅ ਸੀ, ਉਸ ਦੇ ਵਿੱਚ ਤੁਸੀਂ ਬਤੌਰ ਜੱਜ, ਯਾਨੀ ਮੈਂ ਤਾਂ ਕਹਾਂ ਕਿ ਉਹਦੀ ਭੂਮਿਕਾ ਤੁਸੀਂ ਨਿਭਾਈ ਸੀਗੀ। ਸੋ ਬਤੌਰ ਜੱਜ ਬਣ ਕੇ ਤੁਹਾਡਾ ਕਿਸ ਤਰ੍ਹਾਂ ਦਾ ਤਜਰਬਾ ਰਿਹਾ? ਕਿਉਂਕਿ ਤੁਸੀਂ ਗੱਲ ਕੀਤੀ ਪਾਰਸ਼ੈਲਿਟੀ ਦੀ, ਔਰ ਮੇਰਾ ਖਿਆਲ ਹੈ ਵੀ ਉਦੋਂ ਤੁਹਾਡੇ ਤੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਸੀ ਕਿ ਤੁਸੀਂ ਜੋ ਤੁਹਾਡੇ ਨਾਲ ਬੀਤਿਆ ਸੀ ਉਹ ਤੁਸੀਂ ਕਿਸੇ ਹੋਰ ਨੂੰ ਨਹੀਂ ਸੀ ਦੇਣਾ ਚਾਹੁੰਦੇ, ਹਨਾ?
ਜੀ। ਬਿਲਕੁਲ।
ਸੋ ਉਹਦਾ ਤਜਰਬਾ ਵੀ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕਰੋ ਜੀ।
ਜੀ ਮੈਮ, ਜਿਹੜਾ ਇਹ ਰਿਐਲਿਟੀ ਸ਼ੋਅ ਸੀ ਜੀ ਗਾਉਂਦਾ ਪੰਜਾਬ, ਇਹ ਜਰਨੈਲ ਘੁਮਾਣ ਜੀ ਦੁਆਰਾ, ਜਿਨ੍ਹਾਂ ਦਾ ਬਹੁਤ ਨਾਮ ਹੈ ਦੁਨੀਆ 'ਤੇ, ਉਹਨਾਂ ਨੇ ਜਿਹੜਾ ਇਹ ਪ੍ਰੋਗਰਾਮ ਸਟਾਰਟ ਕੀਤਾ ਸੀਗਾ ਅਤੇ ਇਹਦੇ ਵਿੱਚ ਮੈਨੂੰ ਪ੍ਰੀ ਆਡੀਸ਼ਨ ਲੈਣ ਦਾ ਮੌਕਾ ਮਿਲਿਆ ਸੀਗਾ ਜੀ। ਤਾਂ ਉਸ ਦੇ ਵਿੱਚ ਮੈਂ ਇੱਕ ਚੀਜ਼ ਨੂੰ ਫੀਲ ਕੀਤਾ ਸੀ ਵੀ ਜਿੱਥੇ ਮੈਂ ਹਮੇਸ਼ਾ ਖੜ੍ਹੀ ਹੁੰਦੀ ਸੀਗੀ, ਤਾਂ ਉੱਥੇ ਮੈਂ ਦੂਸਰਿਆਂ ਨੂੰ ਖੜ੍ਹਾ ਦੇਖ ਰਹੀ ਸੀ ਅਤੇ ਆਪ ਉੱਥੇ ਜੱਜਮੈਂਟ ਦੀ ਸੀਟ 'ਤੇ ਬੈਠੀ ਸੀ। ਤਾਂ ਮੇਰਾ ਵਧੀਆ ਐਕਸਪੀਰੀਅੰਸ ਰਿਹਾ ਅਤੇ ਮੇਰੇ ਖਿਆਲ ਨਾਲ ਮੈਂ ਕਿਸੇ ਨਾਲ ਵੀ ਕੋਈ ਉਹ ਨਹੀਂ ਹੋਣ ਦਿੱਤਾ ਕਿ ਵੀ ਬੱਚੇ ਨੂੰ ਨਿਰਾਸ਼ਾ ਹੋਵੇ ਕਿ ਯਾਰ ਮੈਂ ਇੱਥੇ ਡਿਜ਼ਰਵ ਕਰਦਾ ਸੀ ਬਟ ਮੈਨੂੰ ਅੱਗੇ ਨਹੀਂ ਲੈ ਕੇ ਆਏ। ਤਾਂ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਅਤੇ ਮੈਂ ਜੋ ਬੱਚਾ ਕਾਬਲ ਸੀ ਉਹਨੂੰ ਲੈ ਕੇ ਆਈ ਅਤੇ ਜਿਹੜਾ ਲੱਗਦਾ ਸੀ ਮੈਨੂੰ ਕਿ ਨਹੀਂ ਇਸ ਤੋਂ ਦੁਬਾਰਾ ਸੁਣਨਾ ਬਣਦਾ, ਤਾਂ ਮੈਂ ਉਹਨੂੰ ਦੁਬਾਰਾ ਵੀ ਮੌਕਾ ਦਿੱਤਾ ਵੀ ਇਸ ਨੂੰ ਛੱਡੋ, ਕੋਈ ਹੋਰ ਗਾਣਾ ਸੁਣਾਓ, ਕਿਉਂਕਿ ਕਈ ਵਾਰ ਬੱਚੇ ਕੋਈ ਔਖਾ ਗਾਣਾ ਚੱਕ ਤਾਂ ਲੈਂਦੇ ਆ ਬਟ ਉਹਨਾਂ ਤੋਂ ਕਈ ਵਾਰ ਨਿਭਾ ਨਹੀਂ ਹੁੰਦਾ। ਤਾਂ ਇਸ ਕਰਕੇ ਮੇਰਾ ਜਿਹੜਾ ਐਕਸਪੀਰੀਅੰਸ ਸੀ ਇਹ ਬਹੁਤ ਵਧੀਆ ਰਿਹਾ ਜੀ। ਉਸ ਤੋਂ ਇਲਾਵਾ ਜਿਵੇਂ ਆਪਣੇ ਬਠਿੰਡੇ ਦੇ ਵਿੱਚ ਪ੍ਰੋਗਰਾਮ ਹੁੰਦੇ ਆ, ਗਿੱਧੇ ਦੇ ਹੋ ਗਏ ਜਾਂ ਭੰਗੜੇ ਦੇ ਹੋ ਗਏ, ਤਾਂ ਛੋਟੇ ਕੋਈ ਆਡੀਸ਼ਨ ਦੇ ਹੋ ਗਏ, ਤਾਂ ਉੱਥੇ ਵੀ ਮੈਨੂੰ ਜੱਜਮੈਂਟ 'ਤੇ ਜਾਣ ਦਾ ਮੌਕਾ ਮਿਲਦਾ ਅਤੇ ਮੈਨੂੰ ਬਹੁਤ ਸਕੂਨ ਮਿਲਦਾ ਜੀ ਇਹ ਸਭ ਕੁਛ ਕਰਕੇ, ਕਿਉਂਕਿ ਉਹ ਚੀਜ਼ਾਂ 'ਤੇ ਮੈਂ ਮੇਰਾ ਇੱਕ ਸੁਪਨਾ ਹੁੰਦਾ ਸੀ ਵੀ ਕੋਈ ਨਹੀਂ, ਜਦੋਂ ਮੈਂ ਉੱਥੇ ਆਈ ਕਦੇ ਮੈਨੂੰ ਇਸ ਚੀਜ਼ ਦਾ ਮੌਕਾ ਮਿਲਿਆ ਤਾਂ ਮੈਂ ਕਿਸੇ ਨੂੰ ਨਿਰਾਸ਼ ਨਹੀਂ ਹੋਣ ਦਊਂਗੀ। ਤਾਂ ਉਹ ਮੌਕਾ ਮੈਨੂੰ ਪਰਮਾਤਮਾ ਨੇ ਦਿੱਤਾ ਅਤੇ ਮੈਂ ਉਹਨੂੰ ਬਹੁਤ ਮਤਲਬ ਸਕੂਨ ਦੇ ਪਲ ਸੀ ਮੇਰੇ ਲਈ ਉਹ ਜੀ। ਹਾਂਜੀ।
ਜੀ, ਤੇ ਅਸੀਂ ਇਹੀ ਕਾਮਨਾਵਾਂ ਕਰਦੇ ਹਾਂ ਕਿ ਬਈ ਤੁਸੀਂ ਭਵਿੱਖ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਨਿਖਰ ਕੇ ਲੋਕਾਂ ਦੇ ਸਾਹਮਣੇ ਆਓ, ਲੋਕ ਤੁਹਾਨੂੰ ਪਸੰਦ ਕਰਨ, ਕਿ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਦਰਸ਼ਕਾਂ ਦੇ ਰੂਬਰੂ ਹੋਏ। ਤੁਹਾਡਾ ਬਹੁਤ ਬਹੁਤ ਧੰਨਵਾਦ ਕਿਰਨਾ ਜੀ।
Thank you.
ਦਰਸ਼ਕੋ, ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਦਾ ਪ੍ਰੋਗਰਾਮ ਬਹੁਤ ਚੰਗਾ ਲੱਗਿਆ ਹੋਵੇਗਾ। ਇਸ ਦੇ ਨਾਲ ਹੀ ਅਸੀਂ ਤੁਹਾਡੇ ਤੋਂ ਆਗਿਆ ਲੈਣਾ ਚਾਹਾਂਗੇ। ਫਿਰ ਮਿਲਾਂਗੇ ਕਿਸੇ ਹੋਰ ਦਿਨ ਕਿਸੇ ਹੋਰ ਸ਼ਖਸੀਅਤ ਦੇ ਨਾਲ। ਤਦ ਤੱਕ ਲਈ ਮੈਨੂੰ ਖੁਸ਼ਪ੍ਰੀਤ ਸ਼ੇਰਗਿੱਲ ਨੂੰ ਤੇ ਮੇਰੇ ਨਾਲ ਸਾਡੇ ਇਸ ਚੈਨਲ Supan Udari ਦੇ ਸਰਪ੍ਰਸਤ ਸਤਪਾਲ ਮਾਨ ਨੂੰ ਦਿਓ ਆਗਿਆ। ਨਮਸਕਾਰ।